ਇੰਨੀ ਸੋਹਣੀ ਵੋਕਲ, ਫੋਕ ਔਰ ਸਾਰੇ ਜ਼ੋਨਰ ਗਾ ਲੈਂਦਾ ਬਾਈ, ਤੇ ਉਨਾ ਹੀ ਅੱਛਾ ਇਨਸਾਨ, ਮਤਲਬ ਹੀ is a very, ਮਤਲਬ ਮੈਨੂੰ ਇੱਦਾਂ ਦਾ ਡਾਊਨ ਟੂ ਅਰਥ ਬੰਦਾ ਹੀ ਮਤਲਬ ਅੱਛਾ ਲੱਗਦਾ, ਜਿਹੜੇ ਇੰਡਸਟਰੀ ਦੇ ਵਿੱਚ ਇੰਨਾ ਉੱਤੇ ਜਾ ਕੇ ਫਿਰ ਵੀ ਡਾਊਨ ਟੂ ਅਰਥ ਰਹਿਣ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਸੋ ਬਹੁਤ ਸਾਰੇ ਗੀਤ ਮੈਨੂੰ ਲੱਗਦਾ ਤੁਸੀਂ ਆਪਣੀ ਸਕਰੀਨਸ ਤੇ ਵੇਖਦੇ ਹੋਵੋਗੇ, ਬਹੁਤ ਸਾਰੇ ਗੀਤ ਤੁਹਾਡੀ ਪਲੇਲਿਸਟ ਦੇ ਵਿੱਚ ਹੋਣਗੇ ਤੇ ਅੱਧੇ ਤੋਂ ਜ਼ਿਆਦਾ ਗੀਤ ਮੈਨੂੰ ਪੂਰੀ ਉਮੀਦ ਹੈ ਕਿ ਉਹ ਗੋਲਡ ਬॉय ਦੇ ਜ਼ਰੂਰ ਹੋਣਗੇ। ਸੋ ਸਾਡੇ ਨਾਲ ਖਾਸ ਤੌਰ ਤੇ ਮੌਜੂਦ ਨੇ ਗੋਲਡ ਬॉय, ਬਹੁਤ-ਬਹੁਤ ਸਵਾਗਤ ਕਰਦੇ ਹਾਂ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪਹਿਲੇ ਤਾਂ ਮੈਨੂੰ ਲੱਗਦਾ ਗਿਲਾ ਸ਼ਿਕਵਾ ਸਾਨੂੰ ਵੀ ਹੈ ਤੇ ਸਾਰਿਆਂ ਨੂੰ ਹੈ ਕਿ ਤੁਸੀਂ ਬਹੁਤ ਘੱਟ ਰੂਬਰੂ ਹੁੰਦੇ ਹੋ, ਸੋ ਇਹ ਕਾਰਨ ਦੱਸੋ ਪਹਿਲੇ।
ਉਹ ਨਹੀਂ, ਬਸ ਮੌਕਾ ਹੀ ਨਹੀਂ ਮਿਲਦਾ।
ਤੇ ਅੱਜ ਬਹੁਤ ਸੋਹਣਾ ਮੌਕਾ ਹੈ, ਜੁਦਾ ਦਾ ਪੋਸਟਰ ਜਿਹੜਾ ਰਿਲੀਜ਼ ਕੀਤਾ ਜਿਸ ਦੇ ਵਿੱਚ Gulab Sidhu ਨੇ, ਜੈਸਮਿਨ ਭਸੀਨ ਨੇ।
ਹਾਂਜੀ ਜੀ ਜੀ
ਸੋ ਫਸਟ ਆਫ ਆਲ ਤੁਹਾਨੂੰ ਵੀ ਬਹੁਤ ਸਾਰੀਆਂ congratulations।
ਜੀ, Thank you so much, thank you so much.
ਸੋ ਪਹਿਲੇ ਇਹ ਦੱਸੋ ਕਿ ਜਦੋਂ ਮਤਲਬ ਮੈਨੂੰ ਲੱਗਦਾ ਕਿ ਯਾਰੀ ਤਾਂ ਬਹੁਤ ਜ਼ਿਆਦਾ ਸਟਰੋਂਗ ਹੋਵੇਗੀ, ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਹਦਾ ਜ਼ਿਕਰ ਸੁਣਿਆ, ਚਾਹੇ Gulab Sidhu ਦਾ ਜ਼ਿਕਰ ਕਰ ਲਈਏ, ਚਾਹੇ ਜੀ ਖਾਨ ਦਾ ਜ਼ਿਕਰ ਕਰ ਲਈਏ।
ਜੀ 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 ਜੀ,
ਸੋ ਫਸਟ ਆਫ ਆਲ ਮੈਂ ਪਹਿਲੇ ਇਹ ਜਾਨਣਾ ਚਾਹਾਂਗੀ, ਪਹਿਲੇ ਮੈਨੂੰ Gulab Sidhu ਦੀ ਆਪਣੀ ਫਸਟ ਮੀਟ ਦੱਸੋ ਕਿ ਕਦੋਂ ਤੁਹਾਡੀ ਉਹ ਫਸਟ ਮੀਟ ਸੀਗੀ, ਕਿਸ ਤਰ੍ਹਾਂ ਦਾ ਰਿਐਕਸ਼ਨ ਸੀਗਾ ਤੇ ਅੱਜ ਗੋਲਡ ਬॉय ਤੇ Gulab Sidhu ਦਾ ਉਹ ਬੌਂਡ ਕਿਹੋ ਜਿਹਾ ਹੈ?
ਅੱਜ ਹੀ ਹੋਈ ਹੈ ਮੇਰੀ ਮੁਲਾਕਾਤ ਪਹਿਲੀ ਵਾਰ। ਹਾਂ, ਉਹਨਾਂ ਨਾਲ ਗੱਲਬਾਤ ਕਾਫੀ ਵਾਰ ਹੁੰਦੀ ਰਹਿੰਦੀ ਸੀਗੀ, ਬਟ ਜਿਹੜੀ ਮੁਲਾਕਾਤ ਅੱਜ ਹੀ ਹੋਈ ਆ, ਅਤੇ ਬਹੁਤ ਜ਼ਿਆਦਾ ਮਤਲਬ ਇੰਨੀ ਸੋਹਣੀ ਵੋਕਲ, ਫੋਕ ਔਰ ਸਾਰੇ ਜ਼ੋਨਰ ਗਾ ਲੈਂਦਾ ਬਾਈ, ਅਤੇ ਉਨਾ ਹੀ ਅੱਛਾ ਇਨਸਾਨ, ਮਤਲਬ ਹੀ is a very, ਮਤਲਬ ਮੈਨੂੰ ਇੱਦਾਂ ਦਾ ਡਾਊਨ ਟੂ ਅਰਥ ਬੰਦਾ ਹੀ ਮਤਲਬ ਅੱਛਾ ਲੱਗਦਾ, ਜਿਹੜੇ ਇੰਡਸਟਰੀ ਦੇ ਵਿੱਚ ਇੰਨਾ ਉੱਤੇ ਜਾ ਕੇ ਫਿਰ ਵੀ ਡਾਊਨ ਟੂ ਅਰਥ ਰਹਿਣ, ਅਤੇ ਮੈਨੂੰ ਬੜਾ ਅੱਛਾ ਲੱਗ ਰਿਹਾ ਉਹਨਾਂ ਦੀ ਪੂਰੀ ਮੂਵੀ ਦਾ ਮਿਊਜ਼ਿਕ ਕਰਕੇ, ਹੈਪੀ ਰਾਏ ਕੋਟੀ, ਅਤੇ thank you ਮੇਰੇ ਪ੍ਰੋਡਿਊਸਰ ਸਾਹਿਬ ਹਰਦੀਪ ਬਾਈ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਹੈ।
ਅੱਛਾ ਅੱਛਾ, ਪਹਿਲੀ ਵਾਰ ਅੱਜ ਹੋਈ ਹੈ। ਹੂੰ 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 ਹੂੰ
ਹਾਂਜੀ,
ਅੱਛਾ, ਮਤਲਬ ਇਸ ਚੀਜ਼ ਦਾ ਬਿਲੀਵ ਮੈਨੂੰ ਨਹੀਂ ਸੀਗਾ ਕਿ ਮਤਲਬ ਤੁਹਾਡੀ ਮੁਲਾਕਾਤ ਪਹਿਲੀ ਵਾਰ Gulab Sidhu ਦੇ ਨਾਲ ਅੱਜ ਹੋਈ ਹੈ ਤੇ ਇਸ ਤੋਂ ਪਹਿਲੇ ਕਦੇ ਮਤਲਬ ਇਹੋ ਜਿਹਾ ਸਬਬ ਨਹੀਂ ਬਣਿਆ ਜਾਂ ਅਪਰੋਚ ਕਰਨ ਦੀ ਕਦੇ ਕੋਸ਼ਿਸ਼ ਕਿਸੇ ਦੇ ਵੱਲੋਂ ਕੀਤੀ ਗਈ ਹੋਵੇ?
ਪਹਿਲੀ ਵਾਰ, ਪਹਿਲੀ ਵਾਰ, ਹਾਂਜੀ। ਨਹੀਂ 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 ਨਹੀਂ, ਕਦੀ ਇੱਦਾਂ ਦਾ ਸਬੱਬ ਬਣਿਆ ਹੀ ਨਹੀਂ, ਕਿਉਂਕਿ ਮੈਂ ਜ਼ਿਆਦਾ ਸਟੂਡੀਓ 'ਚ ਰਹਿੰਦਾ, ਸਿੰਗਰ ਲੋਕ ਸਾਰੇ ਘੁੰਮਦੇ ਰਹਿੰਦੇ ਨੇ, ਅਤੇ ਸਾਰਿਆਂ ਨੂੰ ਸਟੂਡੀਓ ਦੇ ਵਿੱਚ ਕਦੀ ਆਪਾਂ ਇੱਕ ਵਾਰ ਗੱਲ ਹੋਈ ਸੀ ਕਿ ਮਿਊਜ਼ਿਕ ਕਰਨਾ ਹੈ ਗਾਣੇ ਦਾ, ਬਟ ਜਿਹਦਾ ਸਬੱਬ ਹੀ ਨਹੀਂ ਮਿਲਦਾ ਬਣਿਆ, ਅਤੇ ਅੱਜ ਸਬੱਬ ਬਣ ਗਿਆ, ਦੇਖ ਲਓ ਸਾਰੇ ਗਾਣੇ ਫਿਲਮ ਦੇ।
ਹੂੰ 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 ਤੇ ਮੈਨੂੰ ਲੱਗਦਾ ਕਿ ਮੇਰੇ ਵਰਗੇ ਹੋਰ ਵੀ ਚਾਹਣ ਵਾਲੇ ਤੁਹਾਡੇ ਇਹੋ ਜਿਹੇ ਹੋਣਗੇ ਜੋ ਜਿਨ੍ਹਾਂ ਨੂੰ ਪੂਰਾ ਵਿਸ਼ਵਾਸ ਹੋਏਗਾ ਕਿ ਤੁਸੀਂ Gulab Sidhu ਦੇ ਬਹੁਤ ਸਾਰੇ ਗੀਤ ਕਰ ਚੁੱਕੇ ਹੋ।
ਜੀ। <laughs> ਨਹੀਂ ਨਹੀਂ, ਹੁਣ ਕਰਾਂਗੇ, ਪੂਰੀ ਫਿਲਮ 'ਤੇ ਕਰਾਂਗੇ।
ਤੋ ਅੱਜ ਵਹਿਮ ਦੂਰ ਹੋਇਆ। ਹਾਂ ਹੂੰ
ਹੈਪੀ ਬਾਈ ਲਿਖਣਗੇ ਅਤੇ ਆਉਣਗੇ ਹੁਣ ਗੀਤ।
ਹੂੰ ਸੋ ਤੁਹਾਡੀ ਮਿਊਜ਼ਿਕ ਜਰਨੀ ਫਿਲਹਾਲ ਕਿਵੇਂ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਹੈ ਜੀ। ਹੁਣ ਮੇਰੀ ਐਲਬਮ ਆਈ ਆ ਅਤੇ ਲਗਾਤਾਰ ਗਾਣੇ ਆ ਰਹੇ ਨੇ, ਅਤੇ ਤੁਸੀਂ ਜ਼ਰੂਰ ਸੁਣਿਓ ਜਾ ਕੇ ਸਾਰਿਆਂ ਨੂੰ।
ਜੀ।
ਮੇਰਾ ਚੈਨਲ ਆ ਗੋਲਡ ਬॉय ਸਟੂਡੀਓਜ਼, ਉੱਥੇ ਜਾ ਕੇ ਜ਼ਰੂਰ ਸੁਣੋ।
ਹੂੰ ਬਿਲਕੁਲ।
ਹਾਂ,
ਸੋ ਮੈਂ ਇਸ ਕਨਸੈਪਟ ਦਾ ਜੇਕਰ ਜ਼ਿਕਰ ਕਰਾਂ, ਤੁਹਾਨੂੰ ਪਰਸਨਲੀ ਤੁਹਾਡਾ ਅਗਰ ਬੇਸਿਕਲੀ ਜ਼ਿਕਰ ਕਰੀਏ ਹੈ ਨਾ ਕਿ ਤੁਹਾਡਾ ਮਿਊਜ਼ਿਕ ਦਾ ਬਹੁਤ ਚੰਗਾ ਵਾਸਤਾ ਹੈ ਹੈ ਨਾ, ਤੇ ਕਿੰਨੇ ਕੁ ਸਾਲ ਫਿਲਹਾਲ ਇੰਡਸਟਰੀ ਦੇ ਵਿੱਚ ਕੀ ਦੇਖਦੇ ਹੋ ਕਿ ਕਿੰਨੇ ਕੁ ਸਾਲ ਹੋ ਚੁੱਕੇ ਨੇ ਆਲਮੋਸਟ ਤੁਹਾਨੂੰ? ਮੇਰੇ ਹਿਸਾਬ ਨਾਲ ਬਾਰਾਂ ਤੋਂ ਤੇਰਾਂ ਸਾਲ ਦੇ ਬਾਰਾਂ ਤੇਰਾਂ ਸਾਲ ਹੈ ਨਾ।
I think ਤੇਰਾਂ, ਬਾਰਾਂ ਤੇਰਾਂ ਸਾਲ ਹੋ ਗਏ ਨੇ। ਹਾਂਜੀ, ਤੇਰਾਂ ਸਾਲ ਹੋ ਗਏ।
ਤੇ ਮਿਊਜ਼ਿਕ ਦੀ ਬਹੁਤ ਸੋਹਣੀ ਪਰਖ ਮੈਨੂੰ ਲੱਗਦਾ ਕਿ ਬੰਦੇ ਨੂੰ ਉਹ ਤੋਂ ਆ ਜਾਂਦੀ ਹੈ ਹੈ ਨਾ। ਸੋ ਫਿਲਹਾਲ ਜਦੋਂ ਮਿਊਜ਼ਿਕ ਇਸ ਦੀ ਪ੍ਰੈਪਰੇਸ਼ਨ ਮੈਨੂੰ ਲੱਗਦਾ ਆਲਮੋਸਟ ਹੈਪੀ ਤਾਂ ਤੁਹਾਡੀ ਮੁਲਾਕਾਤ ਹੁੰਦੀ ਹੋਵੇਗੀ, ਗੱਲਾਂ ਬਾਤਾਂ ਵੀ ਹੁੰਦੀਆਂ ਹੋਣਗੀਆਂ।
ਜੀ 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 ਜੀ।
ਸੋ ਇਸ ਮਿਊਜ਼ਿਕ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਪ੍ਰੈਪਰੇਸ਼ਨਸ ਫਿਲਹਾਲ ਚੱਲ ਰਹੀਆਂ ਨੇ?
ਸੱਚੀ ਦੱਸਾਂ, ਮੈਂ ਕੁਝ ਸੋਚਿਆ ਹੀ ਨਹੀਂਗਾ।
ਹੂੰ।
ਹੁਣ ਜਦੋਂ ਬੈਠੂੰਗਾ ਉਦੋਂ ਹੀ ਸੋਚਦਾ ਹੁੰਦਾ, ਉਸ ਤੋਂ ਬਾਅਦ ਮੈਂ ਸੋਚਦਾ ਹੀ ਨਹੀਂ।
ਅੱਛਾ।
ਜਦੋਂ ਬਹਿੰਦਾ ਆ ਉਦੋਂ ਹੀ ਸੋਚਦਾ ਆ, ਅਤੇ ਉਦੋਂ ਹੀ ਹੁਣ ਭਾਜੀ ਇੰਨੇ ਮੈਨੂੰ ਲੱਗਦਾ ਸੱਤ ਅੱਠ ਸੌ ਗਾਣਾ ਬਾਈ ਨੇ ਲਿਖ ਦਿੱਤਾ ਅੱਜ ਤੱਕ, ਅਤੇ ਮੈਂ ਉਹਨਾਂ ਨਾਲ ਕੰਮ ਕਰ ਰਿਹਾ।
ਹਾਂ। ਹੂੰ ਹੂੰ
ਵੈਸੇ ਵੀ ਉਹਨਾਂ ਨੇ ਕਾਫੀ ਪਿੱਛੇ ਗਾਣੇ ਕੀਤੇ, ਅਤੇ ਜਦੋਂ ਬਹਿੰਦੇ ਹਾਂ ਅਸੀਂ ਗਾਣਾ ਬਣ ਜਾਂਦਾ, ਆਪਣੇ ਆਪ ਬਣ ਜਾਂਦਾ, ਰੂਹ ਲੱਗ ਜਾਂਦੀ ਉੱਥੇ।
ਹੂੰ। ਹਾਂ ਹਾਂ।
ਹਾਂਜੀ।
ਸੋ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਤੁਹਾਨੂੰ ਤੁਹਾਡੀ ਫਿਲਮ ਦੇ ਲਈ, ਤੁਹਾਡੇ ਅਪਕਮਿੰਗ ਪ੍ਰੋਜੈਕਟਸ ਦੇ ਲਈ ਔਰ ਤੁਹਾਡੇ ਮਿਊਜ਼ਿਕ ਦੇ ਲਈ।
Thank you, thank you so much, thank you,
Thank you so much, thank you.
thank you, thank you so much, thank you so.
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।